ਖਾਲਸਾ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਮਿਹਰਬਾਨੀ ਜੀ।
ਖਾਲਸਾ ਜੀ, ਇੱਕ ਵਕਤ ਅਜਿਹਾ ਵੀ ਆਇਆ ਕੱਲ੍ਹ ਤੇ ਪਰਸੋਂ ਜਦੋਂ ਲੱਗਦਾ ਸੀ, ਕਿਉਂਕਿ 22 ਅਪ੍ਰੈਲ ਨੂੰ ਅੰਮ੍ਰਿਤਪਾਲ ਸਿੰਘ ਤੇ ਜਿਹੜੀ ਪਹਿਲਾਂ NSA ਦਾ ਪੀਰੀਅਡ ਸੀਗਾ 2 ਸਾਲ ਦਾ, ਉਹ ਖਤਮ ਹੋ ਰਿਹਾ। ਕਿਤੇ ਲੱਗਿਆ ਕਿ ਚਰਚਾ ਵੀ ਹੋਈ, ਖਬਰਾਂ ਵੀ ਆਈਆਂ ਮੀਡੀਆ ਦੇ ਵਿੱਚ, ਕਾਫੀ ਸੁਰਖੀਆਂ ਬਣੀਆਂ ਰਹੀਆਂ ਕਿ ਖਤਮ ਕਰ ਦਿੱਤੀ ਜਾਵੇਗੀ NSA, ਉਹ ਪੰਜਾਬ ਦੀ ਜੇਲ੍ਹ ਦੇ ਵਿੱਚ ਉਹਨਾਂ ਨੂੰ ਲਿਆਂਦਾ ਜਾਵੇਗਾ ਜਾਂ ਉਹ ਜੇਲ੍ਹ ਤੋਂ ਬਾਹਰ ਵੀ ਆ ਸਕਦੇ ਨੇ, ਜੇਲ੍ਹ ਤਬਦੀਲ ਵੀ ਹੋ ਸਕਦੀ ਹੈ। ਫਿਰ ਅਚਾਨਕ ਕੱਲ੍ਹ ਆਥਣੇ ਇੱਕ ਵੱਡਾ ਫੈਸਲਾ ਪੰਜਾਬ ਸਰਕਾਰ ਨੇ ਜਾਂ ਇੰਡੀਆ ਦੇ ਜਿਹੜਾ ਹੋਮ ਡਿਪਾਰਟਮੈਂਟ ਉਹਨਾਂ ਨੇ ਲਿਆ ਕਿ 1 ਸਾਲ ਦੇ ਲਈ NSA ਹੋਰ ਵਧਾ ਦਿੱਤਾ ਗਿਆ। ਕੀ ਸਮਝਦੇ ਹੋ, ਕੀ ਕਾਰਨ ਹੋ ਸਕਦਾ ਕਿ ਉਹਨਾਂ ਨੂੰ ਬਾਹਰ ਕਿਉਂ ਨਹੀਂ ਕੱਢਿਆ ਜਾ ਰਿਹਾ ਜਾਂ ਉਹਨਾਂ ਨੂੰ ਪੰਜਾਬ ਕਿਉਂ ਨਹੀਂ ਲਿਆਂਦਾ ਜਾ ਰਿਹਾ?
ਦੇਖੋ ਜੀ, ਇਹ ਤਾਂ ਅੰਦਾਜ਼ੇ ਲਾਏ ਜਾ ਰਹੇ ਸੀ, ਅੰਦਾਜ਼ੇ ਲਾਏ ਜਾ ਰਹੇ ਸੀ ਵੀ ਪੁਲਿਸ ਜਿਹੜੀ ਹੈ ਉਹਦੀ ਟੁਕੜੀ ਗਈ ਹੈ ਤੇ ਸ਼ਾਇਦ ਉਹਨਾਂ ਨੂੰ ਜਿਹੜਾ NSA ਹਟਾ ਕੇ ਪੰਜਾਬ ਲਿਆਂਦਾ ਜਾਊ। ਪਰੰਤੂ ਮੈਂ ਸਾਰੀਆਂ ਪਿਛਲੀਆਂ ਇੰਟਰਵਿਊਜ਼ ਦੇ ਵਿੱਚ ਕਿਹਾ ਸੀ ਇਹ ਵੀ ਜਿਹੜਾ ਇਹ ਫੈਸਲਾ ਹੈ, ਪੰਜਾਬ ਸਰਕਾਰ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਹੈ ਉਹ ਨਜ਼ਰਬੰਦੇ ਰੱਖਣਾ ਚਾਹੁੰਦੀ ਹੈ ਰਾਜਨੀਤਿਕ ਕਾਰਨਾਂ ਕਰਕੇ, ਤੇ ਪੰਜਾਬ ਸਰਕਾਰ ਕਦੇ ਵੀ NSA ਨੂੰ ਖਤਮ ਨਹੀਂ ਕਰੂਗੀ। ਇੱਕ ਕੋਈ ਇੱਥੇ ਲਾਅ ਐਂਡ ਆਰਡਰ ਦੀ ਸਮੱਸਿਆ ਨਹੀਂ, ਨਾ ਸਥਾਈ ਤੌਰ ਤੇ, ਨਾ ਅਸਥਾਈ ਤੌਰ ਤੇ, ਨਾ ਕਦੇ ਅੰਮ੍ਰਿਤਪਾਲ ਸਿੰਘ ਅਮਨ ਕਾਨੂੰਨ ਲਈ ਖਤਰਾ ਬਣਿਆ ਹੈ, ਨਾ ਕੋਈ ਹਿੰਸਕ ਕਾਰਵਾਈ ਕਰੀ ਹੈ। ਬਲਕਿ ਇਹ ਤਾਂ ਇੱਕ ਜਿਹੜੀ DC Amritsar ਨੇ ਆਪਣਾ ਲਿਖਿਆ ਹੈ ਕਿ ਮੈਨੂੰ ਇੰਟੈਲੀਜੈਂਸ ਦੀ ਇਨਪੁਟ ਸੀ।
ਮੇਰਾ ਸਵਾਲ ਵੀ ਇਹੋ ਆ, ਸਰਕਾਰ ਦਾ ਕਹਿਣਾ ਕਿ ਅੰਦਰੂਨੀ ਸੁਰੱਖਿਆ ਜਿਹੜੀ ਮੁਲਕ ਦੀ, ਉਹਦੇ ਲਈ ਅੰਮ੍ਰਿਤਪਾਲ ਸਿੰਘ ਖਤਰਾ। ਸੱਚਮੁੱਚ ਹੀ ਅੰਦਰੂਨੀ ਸੁਰੱਖਿਆ ਦੇ ਲਈ ਖਤਰਾ ਜਾਂ ਫਿਰ ਕੋਈ ਸਰਕਾਰ ਆ ਜਿਹੜੀ ਮੌਜੂਦਾ ਇਹ ਕੋਈ ਰਾਜਨੀਤਿਕ ਖਤਰਾ ਮਹਿਸੂਸ ਕਰਦੀ ਹੈ ਅੰਮ੍ਰਿਤਪਾਲ ਸਿੰਘ ਤੋਂ?
ਦੇਖੋ, ਰਾਜਨੀਤਿਕ ਖਤਰਾ ਤਾਂ ਮਹਿਸੂਸ ਕਰਦੀ ਓ ਹੈ, ਕਿਉਂਕਿ ਅੰਮ੍ਰਿਤਪਾਲ ਸਿੰਘ ਇਸ ਸਮੇਂ ਜਿਹੜਾ ਹੈ ਸਿੱਖ ਪੰਥ ਦਾ ਵਾਹਿਦ ਰਾਜਨੀਤਿਕ ਤੇ ਧਾਰਮਿਕ ਨੇਤਾ ਨੇ। ਤੇ ਜਦੋਂ ਉਹਨਾਂ ਨੂੰ ਬਤੌਰ ਵਾਹਿਦ ਧਾਰਮਿਕ ਤੇ ਰਾਜਨੀਤਿਕ ਨੇਤਾ ਮੰਨਿਆ ਜਾਂਦਾ ਹੈ ਤੇ ਨਿਸ਼ਚਿਤ ਤੌਰ ਤੇ ਹੀ ਜਿਹੜੀ ਸਰਕਾਰਾਂ ਨੇ ਦੋਹੇ, ਕੇਂਦਰ ਦੀ ਵੀ ਤੇ ਪੰਜਾਬ ਦੀ ਵੀ, ਉਹ ਰਾਜਨੀਤਿਕ ਤੌਰ ਤੇ ਵੱਡਾ ਖਤਰਾ ਮਹਿਸੂਸ ਕਰਦੀਆਂ ਨੇ ਅੰਮ੍ਰਿਤਪਾਲ ਸਿੰਘ ਤੋਂ ਤੇ ਬਾਕੀ ਸਾਥੀਆਂ ਤੋਂ ਨਹੀਂ ਕਰਦੀਆਂ ਸੀ। ਇਸ ਲਈ ਉਹਨਾਂ ਨੂੰ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਲਿਆਂਦਾ। ਇਹ ਇੱਕ ਰਾਜਨੀਤਿਕ ਫੈਸਲਾ ਲਿੱਤਾ ਗਿਆ ਹੈ, ਨਾ ਕਿ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਨਾਲ ਇਸ ਦਾ ਤਾਲੁਕ ਹੈ। ਜਿਹੜੀ ਇਹ ਇੰਟੈਲੀਜੈਂਸ ਦੀ ਇਨਪੁਟ ਹੈ, ਇਹ ਤਾਂ ਹਮੇਸ਼ਾ ਹੀ ਜਿਹੜੀ ਹੈ ਫਰਜ਼ੀ ਬਣਾਈ ਜਾਂਦੀ ਹੈ, ਫਰਜ਼ੀ ਤਿਆਰ ਕੀਤੀ ਜਾਂਦੀ ਹੈ ਤੇ ਦਫ਼ਤਰ ਦੇ ਵਿੱਚ ਬੈਠ ਕੇ ਉਹ ਜਿਹੜੀ ਹੁੰਦੀ ਹੈ ਇਨਪੁਟ ਜਿਹੜੀ ਹੈ ਉਹ ਬਣਾ ਕੇ ਭੇਜ ਦਿੱਤੀ ਜਾਂਦੀ ਹੈ, ਜਿਹਦਾ ਕੋਈ ਆਧਾਰ ਨਹੀਂ ਹੁੰਦਾ ਤੇ ਉਸ ਨੂੰ ਆਧਾਰ ਬਣਾ ਲਿੱਤਾ ਜਾਂਦਾ NSA ਵਧਾਉਣ ਦਾ। ਦੇਖੋ, NSA ਕਾਨੂੰਨੀ ਤੌਰ ਤੇ ਤਾਂ ਇਹ ਹੈਗੀ ਆ ਵੀ 2 ਸਾਲ ਤੱਕ ਲੱਗ ਸਕਦੀ ਆ, ਉਸ ਤੋਂ ਬਾਅਦ ਜਿਹੜੀ ਹੈਗੀ ਆ ਉਹ ਲੱਗ ਨਹੀਂ ਸਕਦੀ। ਪਰੰਤੂ ਇਹ ਜਿਹੜੀ ਹੈਗੀ ਆ ਉਸ ਦੇ ਵਿੱਚ ਇਹ ਹੈ ਬਈ ਜੇ ਨਵਾਂ ਆਧਾਰ ਬਣਾ ਲਿਆ ਜਾਵੇ ਵੀ ਹੁਣ ਅਗਲੇ ਸਾਲ ਲਈ ਹੈ, ਫਿਰ ਇਹ ਅਣਮਿੱਥੇ ਸਮੇਂ ਲਈ ਰਹਿ ਸਕਦੀ ਹੈ। ਅਸੀਂ ਤੋਂ ਇਸ ਐਕਟ ਦੇ ਵਿੱਚ ਇੱਕ ਐਸੀ ਇਹਨੂੰ ਸ਼ਕਲ ਦਿੱਤੀ ਗਈ ਹੈ ਕਿ ਜੇ ਸਰਕਾਰ ਜਿਹੜੀ ਹੈ ਉਹ ਰੱਖਣਾ ਚਾਹੁੰਦੀ ਹੈ ਅਣਮਿੱਥੇ ਸਮੇਂ ਲਈ, ਤਾਂ ਉੱਥੇ ਕੋਈ ਮਿਆਦ ਨਹੀਂ ਹੈ। ਹਾਂ, ਉਹ ਨਵਾਂ ਆਧਾਰ ਬਣਾਇਆ ਕਿ ਡੀਸੀ ਅੰਮ੍ਰਿਤਸਰ ਨੂੰ ਜਿਹੜੀ ਹੈ ਇੱਕ ਇਨਪੁਟ ਮਿਲੀ ਹੈ ਇਹ ਖੁਫੀਆ ਵਿਭਾਗ ਵੱਲੋਂ, ਇੰਟੈਲੀਜੈਂਸ ਏਜੰਸੀਆਂ ਵੱਲੋਂ, ਕਿ ਜਿਹੜਾ ਅੰਮ੍ਰਿਤਪਾਲ ਸਿੰਘ ਹੈ ਉਹ ਪੰਜਾਬ ਦੇ ਵਿੱਚ ਜਿਹੜੀ ਸੁਰੱਖਿਆ ਦੇ ਲਈ ਇੱਕ ਵੱਡੀ ਚੁਣੌਤੀ ਹੈ। ਇਸ ਦੇ ਲਈ ਨਵੇਂ ਤੌਰ 'ਤੇ NSA ਲਾਇਆ ਜਾਂਦਾ, 1 ਸਾਲ ਲਈ ਵਧਾਇਆ ਜਾਂਦਾ। ਇਸ ਤਰ੍ਹਾਂ ਕਰਕੇ ਤਾਂ ਇਹ ਜਿਹੜਾ ਹੈ ਲੰਬਾ ਸਮਾਂ ਤੱਕ ਨਜ਼ਰਬੰਦ ਰੱਖ ਸਕਦੇ ਆ, ਪਰੰਤੂ ਇਹ ਨਜ਼ਰਬੰਦੀ ਆਪਣੇ ਆਪ ਦੇ ਵਿੱਚ ਜਿਹੜੀ ਹੈ ਇੱਕ ਬੜਾ ਵੱਡਾ ਹਮਲਾ ਹੈ, ਲੋਕਤੰਤਰੀ ਕਦਰਾਂ ਕੀਮਤਾਂ 'ਤੇ ਬਹੁਤ ਵੱਡਾ ਹਮਲਾ ਹੈ।
ਖਾਲਸਾ ਜੀ, ਇੱਕ ਤੁਸੀਂ ਅੰਮ੍ਰਿਤਪਾਲ ਸਿੰਘ ਦੇ ਬਤੌਰ ਮੈਂਬਰ ਪਾਰਲੀਮੈਂਟ ਜਿਹੜਾ ਚੁਣੇ ਗਏ, ਪਹਿਲਾਂ ਚੋਣ ਲੜਨ ਦੇ ਵਿੱਚ ਵੀ ਤੁਸੀਂ ਕਾਫੀ ਉਹਦੇ ਨਾਲ ਜੁੜੇ ਹੋਏ ਹੋ, ਉਹਦੇ ਫੈਸਲੇ ਦੇ ਨਾਲ ਕਾਫੀ ਨੇੜੇ ਤੋਂ ਜੁੜੇ ਹੋਏ ਹੋ। ਜਿਹੜਾ ਉਹਨਾਂ ਦਾ ਰਾਜਨੀਤਿਕ ਉਭਾਰ ਹੈ, ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਦਾ ਹਾਸ਼ੀਏ 'ਤੇ ਚਲੇ ਜਾਣਾ, ਇੱਕ ਪਾਸੇ ਅਕਾਲੀ ਦਲ ਸੁਧਾਰ ਲਹਿਰ ਦੇ ਜਿਹੜੇ ਆਗੂ ਨੇ ਉਹਨਾਂ ਦੀ ਵੱਖਰੀ ਭਰਤੀ ਆ, ਅਕਾਲੀ ਦਲ ਦੀ ਵੱਖਰੀ ਭਰਤੀ ਆ, ਅਕਾਲ ਤਖਤ ਸਾਹਿਬ ਦੀ ਜਿਹੜੀ ਹੋਂਦ ਆ ਉਹਦੇ 'ਤੇ ਸਵਾਲ ਖੜ੍ਹੇ ਹੋ ਰਹੇ ਨੇ, ਉਹਦੀ ਜਿਹੜੀ ਅਕਾਲ ਤਖਤ ਸਾਹਿਬ ਦੀ ਜਿਹੜੀ ਚੈਲੰਜ ਕੀਤਾ ਜਾ ਰਿਹਾ ਹੈ ਇੱਕ ਧਿਰ ਦੇ ਵੱਲੋਂ, ਇੱਕ ਦੇ ਵੱਲੋਂ ਮੰਨਣ ਦੀ ਗੱਲ ਕੀਤੀ ਜਾ ਰਹੀ ਆ। ਇਹ ਜਿਹੜੇ ਸਿੱਖ ਕੌਮ ਦੇ ਵਿੱਚ, ਸਿੱਖ ਰਾਜਨੀਤੀ ਦੇ ਵਿੱਚ ਜੋ ਖਲਾਅ, ਜੋ ਖਲਲ ਪੈਦਾ ਹੋਇਆ, ਉਹਦੇ ਇੱਕ ਦੂਜੇ ਪਾਸੇ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਉਭਾਰ ਹੋ ਰਿਹਾ, ਕਿਤੇ ਉਹ ਖਤਰਾ ਤਾਂ ਨਹੀਂ ਇਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਇਹ ਫੈਸਲੇ ਲਏ ਨੇ?
ਬਿਲਕੁਲ ਬਿਲਕੁਲ ਖਤਰਾ ਜੀ, 101% ਖਤਰਾ। ਉਹਨਾਂ ਨੂੰ ਪਤਾ ਲੱਗ ਚੁੱਕਿਆ ਹੈ ਕਿ ਜਿਹੜੀ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਵਾਲਾ ਅਕਾਲੀ ਦਲ ਹੈ, ਜਿਹਨੂੰ ਸ਼੍ਰੋਮਣੀ ਅਕਾਲੀ ਦਲ ਦੇ ਨਾਂ ਨਾਲ ਜਾਣਿਆ ਜਾਂਦਾ, ਉਹਦੀ ਸਿੱਖ ਪੰਥ ਦੇ ਵਿੱਚ ਕੋਈ ਹਮਾਇਤ ਨਹੀਂ ਹੈ ਅਤੇ ਖਾਲਸਾ ਪੰਥ ਜਿਹੜਾ ਹੈ ਉਸ ਨੂੰ ਅਕਾਲੀ ਦਲ ਮੰਨਦਾ ਹੀ ਨਹੀਂ ਹੈ, ਅਤੇ ਸੁਧਾਰ ਲਹਿਰ ਜਿਹੜੀ ਹੈਗੀ ਹੈ ਉਹ ਅਜੇ ਤੱਕ ਕਿਸੇ ਨੂੰ ਆਪਣਾ ਪ੍ਰਧਾਨ ਨਹੀਂ ਚੁਣ ਸਕੀ। ਹਾਂ, ਜਦੋਂ ਲੋਕ ਤਾਂ ਜਿਹੜੀ ਸੰਗਤ ਆ ਉਹ ਦੇਖਦੀ ਹੁੰਦੀ ਹੈ ਕਿ ਪ੍ਰਧਾਨ ਕੌਣ ਹੈ, ਨੇਤਾ ਕੌਣ ਹੈ, ਫਿਰ ਹਮਾਇਤ ਦਾ ਜਾਂ ਨਾ ਹਮਾਇਤ ਦਾ ਪਤਾ ਲੱਗਦਾ। ਜਦੋਂ ਨੇਤਾ ਹੀ ਨਹੀਂ ਉਹ ਚੁਣ ਸਕੇ ਅਤੇ ਫਿਰ ਅਜੇ ਤੱਕ ਚੁਣਿਆ ਨਹੀਂ ਗਿਆ, ਲੋਕਾਂ ਦੇ ਸਾਹਮਣੇ ਨਹੀਂ ਆਇਆ, ਸੁਧਾਰ ਲਹਿਰ ਵੀ ਜਿਹੜੀ ਹੈਗੀ ਹੈ ਉਹ ਖਾਲਸਾ ਪੰਥ ਦੀ ਅਗਵਾਈ ਦੇ ਕਾਬਲ ਮੰਨੀ ਨਹੀਂ ਜਾ ਰਹੀ। ਤੋਂ ਇੱਕੋ ਇੱਕ ਜਿਵੇਂ ਇਸੇ ਲਈ ਮੈਂ ਕਿਹਾ ਕਿ ਅੰਮ੍ਰਿਤਪਾਲ ਸਿੰਘ ਇਹ ਬਾਹਰ ਤੌਰ 'ਤੇ ਰਾਜਨੀਤਿਕ ਅਤੇ ਧਾਰਮਿਕ ਨੇਤਾ ਮੰਨੇ ਜਾ ਰਹੇ ਹੈ ਸੰਗਤ ਦੇ ਵਿੱਚ। ਸਿੱਖ ਪੰਥ ਦੇ ਇਸ ਉਭਾਰ ਤੋਂ ਜਿਹੜੀ ਕੇਂਦਰ ਦੀ ਸਰਕਾਰ ਵੀ ਅਤੇ ਪੰਜਾਬ ਦੀ ਸਰਕਾਰ ਵੀ ਇਹ ਜਿਹੜੇ ਹੈਗੇ ਆ ਇਸ ਗੱਲ ਤੋਂ ਬਹੁਤ ਦੁਖੀ ਨੇ, ਅਤੇ ਇਸੇ ਗੱਲ ਦੇ ਲਈ ਇਹ ਫੈਸਲਾ ਜਿਹੜਾ ਹੈ ਲਿਆ ਗਿਆ ਕਿ ਉਭਾਰ ਨੂੰ ਰੋਕਿਆ ਜਾ ਸਕੇ। ਪਰੰਤੂ ਇੱਕ ਗੱਲ ਮੈਂ ਸਪਸ਼ਟ ਕਰਦਾ ਕਿ ਅੱਜ ਉਹਨਾਂ ਦਾ ਕੱਦ ਬਹੁਤ ਉੱਚਾ ਹੋ ਗਿਆ ਅੰਮ੍ਰਿਤਪਾਲ ਸਿੰਘ ਦਾ, ਅਤੇ ਜਿਹੜਾ ਇਹ NSA ਵਧਾਈ ਹੈ ਇਹਦੇ ਨਾਲ ਹੋਰ ਉੱਚਾ ਹੋ ਗਿਆ। ਇਹ ਜਿਹੜਾ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਸੀ, ਅੱਜ ਕੱਦ ਜਿਹੜਾ ਹੈ ਉਹ ਇਹੋ ਜਿਹੇ ਸਥਾਨ 'ਤੇ ਜਿਹੜਾ ਹੈ ਉਹ ਕੱਦ ਪਹੁੰਚ ਗਿਆ ਕਿ ਇਸ ਨੂੰ ਰੋਕਿਆ ਜਾ ਹੀ ਨਹੀਂ ਸਕਦਾ, ਪਰੰਤੂ ਇਹ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ।
ਇੱਕ ਪਾਸੇ ਪੰਜਾਬ ਦੇ ਜਿਹੜੇ ਮੌਜੂਦਾ ਹਾਲਾਤ ਨੇ ਉਹ ਮਾੜੇ ਨੇ, ਬਦਤਰ ਹੋ ਰਹੇ ਨੇ, ਗ੍ਰਨੇਡ ਹਮਲੇ ਤੱਕ ਹੋਣ ਲੱਗੇ ਨੇ, ਰਾਜਨੀਤਿਕ ਲੋਕਾਂ 'ਤੇ ਵੀ, ਥਾਣਿਆਂ 'ਤੇ ਵੀ, ਇਹਦੇ ਤੋਂ ਧਿਆਨ ਹਟਾਉਣ ਦਾ ਕੋਈ ਕਾਰਨ ਵੀ ਹੋ ਸਕਦਾ ਕਿ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਤੋਂ ਬਾਹਰ ਹੀ ਰੱਖਿਆ ਜਾਵੇ?
ਦੇਖੋ, ਮੈਂ ਸਮਝਦਾ ਕਿ ਗ੍ਰਨੇਡ ਹਮਲੇ ਹੋ ਰਹੇ ਨੇ ਜਾਂ ਜਿਹੜੇ ਹੋਰ ਹਮਲੇ ਹੋ ਰਹੇ ਨੇ, ਉਹ ਕੌਣ ਕਰ ਰਹੇ ਨੇ ਜਾਂ ਕਿਹੜਾ ਨਹੀਂ ਕਰ ਰਿਹਾ, ਤਾਂ ਖੁਫੀਆ ਵਿਭਾਗ ਨੂੰ ਪਤਾ ਹੋਊਗਾ, ਪਰੰਤੂ ਧਿਆਨ ਜਿਹੜਾ ਹੈ ਉਹਨਾਂ ਤੋਂ ਪਾਸੇ ਕਰਨਾ ਇਹ ਸਰਕਾਰ ਦੀ ਜ਼ਰੂਰਤ ਹੈ ਤੇ ਅੱਜ ਸਰਕਾਰ ਇਹ ਸਮਝਦੀ ਹੈ ਕਿ ਧਿਆਨ ਜਿਹੜਾ ਹੈਗਾ ਉਹ ਪਾਸੇ ਕੀਤਾ ਜਾਵੇ। ਸੋ ਅੰਮ੍ਰਿਤਪਾਲ ਸਿੰਘ ਵਾਲਾ ਵਿਸ਼ਾ ਜਿਹੜਾ ਹੈ ਛੇੜ ਕੇ ਇਹ ਧਿਆਨ ਪਾਸੇ ਕਰਨ ਦਾ ਇੱਕ ਕਾਰਗਰ ਤਰੀਕਾ ਇਹ ਸਮਝਦੀ ਹੈ ਸਰਕਾਰ ਕਿ ਇਸ ਦੇ ਨਾਲੋਂ ਇਹ ਧਿਆਨ ਪਾਸੇ ਕੀਤਾ ਜਾ ਸਕਦਾ ਹੈ।
ਇੱਕ ਵਿਸਾਖੀ ਦੇ ਮੌਕੇ ਤੇ ਤਖਤ ਸ੍ਰੀ ਦਮਦਮਾ ਸਾਹਿਬ ਜਿਹੜੇ ਫਰੀਦਕੋਟ ਹਲਕੇ ਤੋਂ ਮੈਂਬਰ ਪਾਰਲੀਮੈਂਟ ਨੇ ਸਰਬਜੀਤ ਸਿੰਘ ਨੇ ਇੱਕ ਐਲਾਨ ਕੀਤਾ ਸੀ ਕਿ ਅੰਮ੍ਰਿਤਪਾਲ ਸਿੰਘ ਮੁੱਖ ਮੰਤਰੀ ਦਾ ਚਿਹਰਾ ਹੋਵੇਗਾ 2027 ਦੇ ਲਈ। ਤੁਸੀਂ ਮੰਨਦੇ ਹੋ ਜਾਂ ਸਮਝਦੇ ਹੋ ਕਿ ਇਹ ਐਲਾਨ ਵੀ ਕਾਰਨ ਹੋ ਸਕਦਾ ਕਿ ਅੰਮ੍ਰਿਤਪਾਲ ਸਿੰਘ ਨੂੰ ਅਜੇ ਬਾਹਰ ਨਾ ਆਉਣ ਦਿੱਤਾ ਜਾਵੇ?
ਦੇਖੋ ਜੀ, ਇਸ ਐਲਾਨ ਤੋਂ ਪਹਿਲਾਂ ਵੀ ਜਿਹੜੀ ਸਿੱਖ ਸੰਗਤ ਸੀ ਉਹਦੀ ਭਾਵਨਾ ਜਿਹੜੀ ਸੀ ਉਹ ਸਾਰੀ ਦੁਨੀਆ ਦੇ ਵਿੱਚ ਜ਼ਾਹਰ ਸੀ ਕਿ 2027 ਦੀਆਂ ਚੋਣਾਂ ਦੇ ਵਿੱਚ ਅੰਮ੍ਰਿਤਪਾਲ ਸਿੰਘ ਮੁੱਖ ਮੰਤਰੀ ਦਾ ਚਿਹਰਾ ਹੋਣਗੇ ਤੇ ਨਿਸ਼ਚਿਤ ਤੌਰ ਤੇ ਉਹ ਮੁੱਖ ਮੰਤਰੀ ਬਣਨਗੇ। ਉਹ ਜਿਹੜਾ ਐਲਾਨ ਕੀਤਾ ਗਿਆ, ਉਹ ਉਸ ਸਮੇਂ ਉਹ ਐਲਾਨ ਜਿਹੜਾ ਸੀ ਉਹ ਸੰਗਤ ਦੀਆਂ ਭਾਵਨਾਵਾਂ ਦੇ ਅਨੁਸਾਰ ਹੀ ਸੀ ਤੇ ਉਸ ਤੋਂ ਸਰਕਾਰ ਜਿਹੜੀ ਸੀ ਉਹ ਬੌਖਲਾਹਟ ਵਿੱਚ ਪਹਿਲਾਂ ਹੀ ਸੀ, ਹੋਰ ਬੌਖਲਾਹਟ ਦੇ ਵਿੱਚ ਆ ਗਈ ਤੇ ਰਾਜਨੀਤਿਕ ਤੌਰ ਤੇ ਬੌਖਲਾਹਟ ਦੇ ਵਿੱਚ ਆਉਣ ਕਰਕੇ ਕੇਂਦਰ ਦੀ ਸਰਕਾਰ ਵੀ ਬੌਖਲਾਹਟ 'ਚ ਹੈ, ਜਿਹੜੀ ਪੰਜਾਬ ਦੀ ਸਰਕਾਰ ਹੈ ਉਹ ਵੀ ਬੌਖਲਾਹਟ ਦੇ ਵਿੱਚ ਹੈ ਤੇ ਅਮਿਤ ਸ਼ਾਹ ਤੇ ਭਗਵੰਤ ਸਿੰਘ ਮਾਨ ਨੇ ਰਲ ਕੇ ਇੱਕ ਸਾਂਝਾ ਫੈਸਲਾ ਜਿਹੜਾ ਲਿਆ ਕਿ ਇਹ ਮਿਆਦ ਹੋਰ ਵਧਾਈ ਜਾਵੇ ਤੇ ਜਿਹੜਾ ਹੈ ਇਸ ਤਰ੍ਹਾਂ ਢੰਗ ਨਾਲ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਬਣਨ ਤੋਂ ਰੋਕਿਆ ਜਾਵੇ, 2027 ਦੀਆਂ ਜਿਹੜੀਆਂ ਵਿਧਾਨ ਸਭਾ ਚੋਣਾਂ ਉਸ ਦੇ ਵਿੱਚ ਜਿਹੜਾ ਹੈ ਉਹਨਾਂ ਦਾ ਉਭਾਰ ਨਾ ਹੋਣ ਦਿੱਤਾ ਜਾਵੇ।
ਤੁਹਾਡਾ ਇਹ ਦਾਅਵਾ ਕਿ ਅੰਮ੍ਰਿਤਪਾਲ ਸਿੰਘ ਤੇ ਤੀਜੀ ਵਾਰ NSA ਦਾ ਜਿਹੜਾ ਵਾਧਾ ਕੀਤਾ, ਉਹਦੇ ਨਾਲ ਉਹਨਾਂ ਦਾ ਰਾਜਨੀਤਿਕ ਅਤੇ ਧਾਰਮਿਕ ਕੱਦ ਹੋਰ ਉੱਚਾ ਹੋਇਆ। ਦੂਜੇ ਪਾਸੇ ਮੇਰਾ ਇਹ ਸਵਾਲ ਹੈ ਕਿ ਇਹਦੇ ਨਾਲ ਜੇ ਇੱਕ ਵਿਅਕਤੀਗਤ ਤੌਰ ਤੇ ਮੈਂ ਗੱਲ ਕਰਾਂ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੋਕਾਂ ਦੇ ਵਿੱਚ ਉਹਨਾਂ ਦੇ ਅਕਸ ਦਾ ਜਾਂ ਉਹਨਾਂ ਦੀ ਕਾਰਜ ਪ੍ਰਣਾਲੀ ਦਾ ਕੋਈ ਅਸਰ ਹੋਏਗਾ ਨਾ?
ਕਾਰਜ ਪ੍ਰਣਾਲੀ ਜਿਹੜੀ ਹੈ ਉਹ ਲੋਕਾਂ ਦੇ ਵਿੱਚ ਹਰਮਨ ਪਿਆਰੀ ਨਹੀਂ ਹੈ ਤੇ ਉਸ ਹਾਲਾਤ ਦੇ ਵਿੱਚ ਤਾਂ ਦੇਖੋ ਉਹਨਾਂ ਦੀ ਜਦੋਂ ਹਰਮਨ ਪਿਆਰੀ ਪਹਿਲਾਂ ਹੀ ਨਹੀਂ ਹੈ, ਪਰੰਤੂ ਜਿਹੜਾ ਹੈ ਇਹਨਾਂ ਦਾ ਅੰਮ੍ਰਿਤਪਾਲ ਸਿੰਘ ਦਾ ਕੱਦ ਬਹੁਤ ਉੱਚਾ ਹੋਇਆ, ਬਹੁਤ ਉੱਚਾ ਕੱਦ ਮੰਨਿਆ ਜਾ ਰਿਹਾ ਤੇ ਇੱਕੋ ਤੋਂ ਇਸ ਸਮੇਂ ਉਹ ਬਾਹਰ ਤੌਰ ਤੇ ਰਾਜਨੀਤਿਕ ਤੇ ਧਾਰਮਿਕ ਨੇਤਾ ਮੰਨੇ ਜਾ ਰਹੇ ਨੇ ਸਿੱਖ ਪੰਥ ਦੇ। ਤੇ ਨਿਸ਼ਚਿਤ ਤੌਰ ਤੇ ਜਦੋਂ ਅੰਮ੍ਰਿਤਪਾਲ ਸਿੰਘ ਦਾ ਉਭਾਰ ਹੋਇਆ ਇੱਕ ਵਾਹਦ ਨੇਤਾ ਦੇ ਤੌਰ ਤੇ, ਤੇ ਉਸ ਦੇ ਵਿੱਚ ਜਿਹੜਾ ਹੈ ਭਗਵੰਤ ਸਿੰਘ ਮਾਨ ਦਾ ਕੱਦ ਤਾਂ ਫਿਰ ਥੱਲੇ ਜਾਣਾ ਹੀ ਜਾਣਾ।
ਅੰਮ੍ਰਿਤਪਾਲ ਸਿੰਘ ਤੇ NSA ਤੋਂ ਇਲਾਵਾ ਵੀ ਮੇਰਾ ਖਿਆਲ 12 ਦੇ ਕਰੀਬ ਹੋਰ ਮੁਕੱਦਮੇ ਦਰਜ ਨੇ, ਜਿਨ੍ਹਾਂ ਦੇ ਵਿੱਚ ਯੂਆਪਾ ਦਾ ਮੁਕੱਦਮਾ ਵੀ ਹੈਗਾ। ਜੇ NSA ਨਾ ਵੀ ਲਾਈ ਜਾਵੇ ਜਾਂ ਇੱਕ ਸਾਲ ਬਾਅਦ ਖਤਮ ਕਰ ਦਿੱਤਾ ਜਾਵੇ ਤਾਂ ਉਹ ਮੁਕੱਦਮੇ ਵੀ ਬੜੇ ਗੰਭੀਰ ਨੇ ਬਾਹਰ, ਜਿਹੜੇ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ ਤੋਂ ਨਹੀਂ ਉਹ ਲਿਆਉਣਾ ਚਾਹੁੰਦੇ। CM ਦਾ ਚਿਹਰਾ ਤੁਸੀਂ ਉਹਨੂੰ ਮੰਨ ਕੇ ਚੱਲ ਰਹੇ ਹੋ, ਕਿਵੇਂ ਇਹ ਮੁਹਿੰਮ ਕਿਵੇਂ ਚੱਲੇਗੀ? ਇਹ ਸਮੇਂ ਤੋਂ ਪਹਿਲਾਂ ਦੀ ਗੱਲ ਨਹੀਂ ਹੈ ਜਾਂ ਸਮੇਂ ਤੋਂ ਪਹਿਲਾਂ ਦੇ ਦਾਅਵੇ ਨਹੀਂ ਹੈ?
ਦੇਖੋ, ਸਮੇਂ ਤੋਂ ਪਹਿਲਾਂ ਦੇ ਦਾਅਵੇ ਨਹੀਂ ਹਨ। ਜਿਹੜੇ ਦੂਜੇ ਕੇਸ ਨੇ ਉਹਨਾਂ ਵਿੱਚ ਗਵਾਹੀ ਵੀ ਹੁੰਦੀ ਹੈ। ਉਹ ਗਵਾਹੀਆਂ ਹੋਣਗੀਆਂ, ਜਦੋਂ ਉਹ ਗਵਾਹੀਆਂ ਹੋਣਗੀਆਂ, ਉਹ ਕੇਸਾਂ ਦੇ ਵਿੱਚ ਸਫਲਤਾ ਦੀ ਜਿਹੜੀ ਹੈ ਸਰਕਾਰ ਨੂੰ ਕੋਈ ਉਮੀਦ ਨਹੀਂ ਹੈ, ਕਿਉਂਕਿ ਕੇਸ ਉਹ 12 ਦੇ 12 ਜਿਹੜੇ ਕੇਸ ਨੇ ਉਹ ਝੂਠੇ ਬਣਾਏ ਗਏ ਆ। ਉਹਨਾਂ ਕੋਈ ਸਬੂਤ ਇਹ ਪੇਸ਼ ਨਹੀਂ ਕਰ ਸਕੇ, ਨਾ ਕੋਈ ਸਬੂਤ ਦਰਸਾ ਸਕੇ ਹੈ। ਇਹਨਾਂ ਨੂੰ ਪਤਾ ਹੈ ਕਿ ਜਦੋਂ ਉਹ ਕੇਸ ਚੱਲ ਪਏ ਤੇ ਇਹਨਾਂ ਨੇ ਬਰੀ ਹੋ ਜਾਣਾ, ਤੇ ਉਹ ਕਹਿੰਦੇ ਆ ਵੀ ਬਿਨਾਂ ਕੇਸ ਚਲਾਈ ਜਿਹੜੇ ਹੈ ਇਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਰੱਖਿਆ ਜਾਵੇ। ਤੇ ਦੂਸਰੀ ਗੱਲ, ਜਦੋਂ ਕੇਸ ਚੱਲੂਗਾ ਫਿਰ ਪੰਜਾਬ ਲਿਆਉਣੇ ਪੈਣਗੇ ਜਾਂ ਕੋਈ ਹੋਰ ਪ੍ਰੋਵੀਜ਼ਨ ਬਣਾਉਣਾ ਪਊਗਾ ਜੇਲ੍ਹ ਬਦਲੀ ਦਾ। ਹੁਣ ਇੱਕ ਇਹਨਾਂ ਨੇ ਨਵਾਂ ਐਕਟ ਪਾਸ ਕਰਿਆ, ਜਿਹੜਾ ਬਜਟ ਸੈਸ਼ਨ ਹੋਇਆ ਸੀ, ਤਾਂ ਉਸ ਦੇ ਵਿੱਚ ਪੰਜਾਬ ਸਰਕਾਰ ਨੇ ਬੜੀ ਜਲਦਬਾਜ਼ੀ ਵਿੱਚ ਇੱਕ ਐਕਟ ਪਾਸ ਕਰਤਾ ਕਿ ਜਿਹੜੇ ਕੈਦੀ ਦੇ ਨਾਲ ਜਾਂ ਜਿਹੜੇ ਦੋਸ਼ੀ ਦੇ ਨਾਲ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਹਾਲਤ ਨੂੰ ਖਤਰਾ ਹੋਊ, ਤਾਂ ਉਸ ਨੂੰ ਪੰਜਾਬ ਸਰਕਾਰ ਬਾਹਰਲੀ ਜੇਲ੍ਹ 'ਚ ਭੇਜ ਸਕਦੀ ਹੈ। ਤੇ ਉਹ ਕਾਨੂੰਨ ਵੀ ਇਸੇ ਗੱਲ ਨੂੰ ਮੱਦੇਨਜ਼ਰ ਰੱਖ ਕੇ ਬਣਾਇਆ ਗਿਆ ਕਿ ਬਾਹਰਲੀਆਂ ਜੇਲ੍ਹਾਂ ਵਿੱਚ ਭੇਜ ਸਕੀਏ। ਫਿਰ ਉਸ ਦੇ ਵਿੱਚ ਅੱਗੇ ਸੁਪਰੀਮ ਕੋਰਟ ਦੀ ਜਿਹੜੀ ਹੈ ਮਨਜ਼ੂਰੀ ਲੈਣੀ ਪੈਂਦੀ ਹੈ। ਇਹ ਕਈ ਕੰਮ ਜਿਹੜੇ ਨੇ ਬੜੇ ਮੁਸ਼ਕਲ ਨੇ ਕਿ ਉਸ ਦੇ ਵਿੱਚ ਜੱਜ ਕਿਹੜਾ ਹੋਊਗਾ ਬਾਹਰਲੀ ਸਟੇਟ ਦਾ। ਜਦੋਂ ਉਹ ਕੇਸ ਪੰਜਾਬ ਦੀ ਅਧਿਕਾਰ ਖੇਤਰ ਦਾ ਹੈ ਤਾਂ ਪੰਜਾਬ ਦੇ ਜੱਜ ਉੱਥੇ ਲਾਉਣੇ ਪੈਣਗੇ। ਤੇ ਫਿਰ ਜੇ ਕੇਸ ਦਾ ਇੱਕ ਹਿੱਸਾ ਜਿਹੜਾ ਹੈ, ਕੁਛ ਦੋਸ਼ੀ ਜਿਹੜੇ ਨੇ ਉਹਨਾਂ ਦਾ ਪੰਜਾਬ 'ਚ ਟਰਾਇਲ ਹੋ ਰਿਹਾ ਤੇ ਇਕੱਲੇ ਅੰਮ੍ਰਿਤਪਾਲ ਸਿੰਘ ਦਾ ਟਰਾਇਲ ਜਿਹੜਾ ਹੈ ਉਹ ਬਾਹਰਲੇ ਰਾਜ ਦੇ ਵਿੱਚ ਹੋਣ ਲੱਗ ਜੇ, ਉਹ ਕਾਨੂੰਨੀ ਤੌਰ ਤੇ ਸੰਭਵ ਨਹੀਂ ਹੈ। ਉਸ ਦੇ ਵਿੱਚ ਬੜੀਆਂ ਔਂਕੜਾਂ ਆ ਰਹੀਆਂ ਨੇ। ਦੋ ਅੱਡ ਅੱਡ ਜੱਜ ਇੱਕੋ ਹੀ ਕੇਸ ਦਾ ਨਿਪਟਾਰਾ ਕਰਨ ਨੂੰ ਲੱਗੇ ਹੋਏ ਨੇ। ਜੇ ਪੰਜਾਬ ਦੇ ਜੱਜ ਨੂੰ ਹੀ ਉੱਥੇ ਭੇਜਣ ਜੇ ਦੂਜੀ ਜਿਹੜਾ ਹੈ ਸੂਬੇ ਵਿੱਚ, ਉਹ ਵੀ ਸੁਪਰੀਮ ਕੋਰਟ ਦੀ ਇਜਾਜ਼ਤ ਲੈਣੀ ਪਊਗੀ।
ਇਹ ਜਿਹੜੇ ਕਾਨੂੰਨੀ ਦਾਅ ਨੁਕਤੇ ਨੇ, ਇਹ ਤਾਂ ਨਹੀਂ ਮੰਨਿਆ ਜਾ ਸਕਦਾ ਕਿ ਮੁੱਖ ਮੰਤਰੀ ਪੰਜਾਬ ਨੂੰ ਜਾਂ ਪੰਜਾਬ ਦੇ ਜਿਹੜੀ ਐਡਵੋਕੇਟਸ ਦੀ ਫੌਜ, ਉਹਨਾਂ ਨੂੰ ਪਤਾ ਨਹੀਂ ਹੋਏਗਾ। ਇਹਦਾ ਕਾਰਨ ਇਹ ਮੰਨਿਆ ਜਾ ਸਕਦਾ ਵੀ ਸਾਰਾ ਕੁਝ ਜਾਣਬੁੱਝ ਕੇ ਕੀਤਾ ਜਾ ਰਿਹਾ?
ਹਾਂ, ਦੇਖੋ, ਜਾਣਬੁੱਝ ਕੇ ਤਾਂ ਕੀਤਾ ਹੀ ਹੈ। ਉਹ ਕਾਨੂੰਨੀ ਨੁਕਤਿਆਂ ਦਾ ਤਾਂ ਜਿਹੜਾ ਪਤਾ ਹੀ ਹੈ, ਪਰੰਤੂ ਜਿਹੜਾ ਇਹ ਆਪਾਂ ਕਹਿੰਦੇ ਹਾਂ ਕਿ ਉਹਨਾਂ ਨੂੰ ਹਰ ਹਾਲਤ 'ਚ ਪਤਾ ਹੋਊਗਾ, ਤੇ ਇੱਥੋਂ ਤੱਕ ਕਿ ਜਿਹੜਾ ਐਡਵੋਕੇਟ ਜਨਰਲ ਹੁੰਦਾ ਪੰਜਾਬ ਦਾ, ਉਹਨੇ ਵੀ ਕਦੇ ਜਿਹੜੇ ਹੈਗੇ ਆ ਖੇਤਰੀ ਥਾਂ ਤੇ ਸੈਸ਼ਨ ਕੋਰਟਾਂ ਦੇ ਵਿੱਚ ਟਰਾਇਲ ਨਹੀਂ ਕੀਤੇ ਹੁੰਦੇ। ਉਹ ਸਿੱਧੇ ਹਾਈ ਕੋਰਟ ਦੇ ਵਿੱਚੋਂ ਜਿਹੜੇ ਐਡਵੋਕੇਟ ਜਨਰਲ ਬਣ ਜਾਂਦੇ ਨੇ। ਉਹਨਾਂ ਨੂੰ ਜਿਹੜੀ ਹੈ ਜ਼ਮੀਨ ਦੀ ਹਕੀਕਤ ਦਾ ਪਤਾ ਨਹੀਂ ਹੁੰਦਾ ਕਾਨੂੰਨਨ ਤੌਰ ਤੇ। ਉਹ ਜ਼ਿਆਦਾ ਉਹਨਾਂ ਨੂੰ ਪਤਾ ਹੁੰਦਾ ਹੈ ਜਿਨ੍ਹਾਂ ਨੇ ਫੀਲਡ ਜੌਬ ਕੀਤੀ ਹੋਵੇ ਤੇ ਸ਼ੁਰੂ ਤੋਂ ਲੈ ਕੇ ਅਖੀਰਲੀ ਅਦਾਲਤ ਤੱਕ ਉਹਨਾਂ ਨੇ ਜਿਹੜੇ ਹੈ ਉਹ ਕੇਸ ਨਿਪਟਾਰਾ ਕੀਤਾ ਹੋਵੇ। ਸੋ ਕਈ ਵਾਰੀ ਨਹੀਂ ਵੀ ਪਤਾ ਹੁੰਦਾ, ਕਿਉਂਕਿ ਪੰਜ ਐਡਵੋਕੇਟ ਜਨਰਲ ਜਿਹੜੇ ਨੇ ਉਹ ਬਦਲ ਚੁੱਕੇ ਨੇ। ਸਾਰੇ ਐਡਵੋਕੇਟ ਜਨਰਲ ਨੂੰ ਹਰੇਕ ਕਾਨੂੰਨ ਦਾ ਪਤਾ ਹੋਣਾ ਕਿ ਇੰਨੇ ਵਾਕਫ ਨੇ, ਤੇ ਉਹ ਜਿਹੜੀ ਆ ਪੰਜਾਬ ਸਰਕਾਰ ਵੀ ਇੰਨੀ ਵਾਕਫ ਹੈ, ਉਹਨਾਂ ਨੂੰ ਦਾਅ ਪੇਚ ਜਿਹੜੇ ਆ ਉਹ ਪਤਾ ਹੀ ਹੋਣਗੇ, ਜ਼ਰੂਰੀ ਨਹੀਂ ਹੁੰਦਾ, ਕਈ ਵਾਰੀ ਨਹੀਂ ਵੀ ਪਤਾ ਹੁੰਦੇ। ਉਹ ਵਿਸ਼ਵਾਸ ਇੱਕ ਬੰਦੇ ਤੇ ਕਰ ਲੈਂਦੇ ਨੇ, ਉਹ ਬੰਦਾ ਦੂਜਿਆਂ ਤੇ ਵਿਸ਼ਵਾਸ ਨਹੀਂ ਕਰਦਾ, ਕਿਸੇ ਦੀ ਰਾਏ ਨਹੀਂ ਲੈਣਾ ਚਾਹੁੰਦਾ। ਤੇ ਕਿਉਂਕਿ ਇੱਕ ਜਿਹੜਾ ਕਾਬਲ ਤੋਂ ਕਾਬਲ ਵਕੀਲ ਵੀ ਹੁੰਦਾ ਹੈ, ਉਹ ਹਮੇਸ਼ਾ ਸਟੂਡੈਂਟ ਰਹਿੰਦਾ ਸਾਰੀ ਉਮਰ।
ਡਾਕਟਰ ਵੀ ਜਿਹੜਾ ਹੈਗਾ ਉਹ ਸਟੂਡੈਂਟ ਰਹਿੰਦਾ। ਕੋਈ ਇਹ ਦਾਅਵਾ ਨਹੀਂ ਕਰ ਸਕਦਾ ਕਿ ਮੈਂ 100% ਜਿਹੜਾ ਹੈਗਾ ਸੰਪੂਰਨ ਹੋ ਗਿਆ ਤੇ ਹੁਣ ਮੈਨੂੰ ਹੋਰ ਕੋਈ ਪੜ੍ਹਨ ਦੀ ਲੋੜ ਨਹੀਂ। ਨਾ ਵਕੀਲ ਕਹਿ ਸਕਦਾ, ਨਾ ਡਾਕਟਰ ਕਹਿ ਸਕਦਾ, ਨਾ ਇੰਜੀਨੀਅਰ ਕਹਿ ਸਕਦਾ। ਪਰੰਤੂ ਇੱਥੇ ਤਾਂ ਇਹ ਹੁੰਦਾ, ਲਓ ਜੀ ਐਡਵੋਕੇਟ ਜਨਰਲ ਲਾਤਾ ਤੇ ਆਪਾਂ ਐਡਵੋਕੇਟ ਜਨਰਲ ਤੋਂ ਸਲਾਹ ਲੈ ਲਾਂਗੇ। ਉਹ ਕਿਹੜੇ ਤਰੀਕਿਆਂ ਨਾਲ ਸਲਾਹ ਦਿੱਤੀ ਜਾਂਦੀ ਹੈ? ਹੁਣ ਜਿਹੜੇ ਬਹੁਤ ਕੇਸ ਇਹੋ ਜਿਹੇ ਹੋਏ ਨੇ ਜਿਹੜਾ ਇਹ ਦਾਅ ਪੇਚਾਂ ਤੇ ਹੀ ਹਾਈ ਕੋਰਟ 'ਚ ਹਾਰ ਗਏ, ਦਾਅ ਪੇਚਾਂ ਤੇ ਹੀ ਸੁਪਰੀਮ ਕੋਰਟ 'ਚ ਹਾਰ ਗਏ। ਇਹਦਾ ਮਤਲਬ ਫਿਰ ਐਡਵੋਕੇਟ ਜਨਰਲ ਨੂੰ ਬਦਲ ਦਿੰਦੇ ਆ। ਪੰਜ ਐਡਵੋਕੇਟ ਜਨਰਲ ਬਦਲਣ ਦਾ ਕਾਰਨ ਇਹ ਸੀ ਜੀ ਤੁਹਾਨੂੰ ਦਾਅ ਪੇਚ ਨਹੀਂ ਪਤਾ ਲੱਗਿਆ। ਉਹ ਦਾਅ ਪੇਚ ਹੁਣ ਕਿੱਥੇ, ਜਿਹੜੀ ਅੱਗੇ ਫੌਜ ਬਣਾਈ ਹੁੰਦੀ ਹੈ ਉਹ ਹਾਈ ਕੋਰਟ ਦੇ ਵਿੱਚ, ਉਹਨਾਂ ਨੂੰ ਵੀ ਨਹੀਂ ਪਤਾ ਹੁੰਦਾ ਬਹੁਤਿਆਂ ਨੂੰ। ਸੋ ਇਹ ਜਿਹੜੀ ਗੱਲ ਹੈ ਕਿ ਦਾਅ ਪੇਚਾਂ ਦਾ ਹਰੇਕ ਨੂੰ ਪਤਾ ਹੁੰਦਾ, ਇਹ ਨਹੀਂ ਹੁੰਦਾ। ਦਾਅ ਪੇਚਾਂ ਦਾ ਪਤਾ ਲਾਉਣਾ ਜਿਹੜਾ ਹੁੰਦਾ ਬੜਾ ਔਖਾ ਹੁੰਦਾ, ਬੜਾ ਮਾਹਰ ਵਕੀਲ ਚਾਹੀਦਾ। ਤੇ ਇੱਥੇ ਉਹ ਬੰਦੇ ਨੇ ਜਿਹੜੇ ਕਿ ਸਿਰਫ ਹਾਈ ਕੋਰਟ 'ਚ ਰਹੇ ਨੇ, ਉਹਨਾਂ ਨੂੰ ਥੱਲੇ ਦਾ ਗਿਆਨ ਨਹੀਂ, ਥੱਲੇ ਦਾ ਗਿਆਨ ਤਾਂ ਸਭ ਤੋਂ ਵੱਡਾ ਹੋਣਾ ਚਾਹੀਦਾ।
ਆਖਰੀ ਜਿਹੜਾ ਸਵਾਲ ਹੈਗਾ ਕਿ ਸਰਕਾਰ ਦੀ ਮਨਸ਼ਾ ਤਾਂ ਸਾਫ਼ ਸਪਸ਼ਟ ਲੱਗਦੀ ਹੈ ਕਿ 2027 ਤੱਕ ਅੰਮ੍ਰਿਤਪਾਲ ਸਿੰਘ ਨੂੰ ਅੰਦਰ ਬੰਦ ਰੱਖਿਆ ਜਾਵੇਗਾ। ਤੁਹਾਡਾ ਐਜ ਏ ਵਕੀਲ ਉਹਨਾਂ ਦਾ ਐਕਸ਼ਨ ਪਲਾਨ ਅਗਲਾ ਕੀ ਹੋਏਗਾ?
ਦੇਖੋ ਜੀ, ਇਹ ਤਾਂ ਜਿਹੜੀ ਤੁਸੀਂ ਗੱਲ ਕਹੀ ਹੈ ਸਪਸ਼ਟ ਹੈ। ਸਰਕਾਰੀ ਤੌਰ ਤੇ ਉਹਨਾਂ ਨੂੰ ਇਹ ਹੈ ਕਿ 2027 ਤੱਕ ਜਿਹੜਾ ਨਜ਼ਰਬੰਦ ਰੱਖਿਆ ਜਾਵੇ, ਤੇ ਵਕੀਲ ਦੇ ਤੌਰ ਤੇ ਜਿਹੜਾ ਹੈਗਾ ਇਹ ਜਿਹੜੀ ਪਾਰਟੀ ਹੈ ਇਹ ਆਪਣਾ ਅਕਾਲੀ ਦਲ ਵਾਰਸ ਪੰਜਾਬ ਦੇ, ਉਹ ਅਸੀਂ ਜਿਹੜੇ ਸਰਦਾਰ ਸਾਹਿਬ ਨੇ, ਸਰਦਾਰ ਤਰਸੇਮ ਸਿੰਘ ਹੋਰੀਂ ਜਿਹੜੇ ਇਸ ਦੀ ਅਗਵਾਈ ਕਰ ਰਹੇ ਨੇ, ਉਹਨਾਂ ਨੇ ਇਹ ਜ਼ਿੰਮੇਵਾਰੀ ਹੋਰ ਸੱਜਣਾਂ ਨੂੰ ਸੌਂਪੀ ਹੋਈ ਹੈ ਇਹ ਵਕਾਲਤ ਦੇ ਐਕਸ਼ਨ ਪਲਾਨ ਦੇ, ਤੇ ਮੇਰੇ ਕੋਲੇ ਉਹ ਜ਼ਿੰਮੇਵਾਰੀ ਨਹੀਂ ਹੈ। ਇਹਦੇ ਲਈ ਉਹ ਜਿਹੜੇ ਅਧਿਕਾਰਤ ਸੱਜਣ ਨੇ ਉਹਨਾਂ ਨੇ ਫੈਸਲਾ ਲੈਣਾ ਵੀ ਐਕਸ਼ਨ ਪਲਾਨ ਕੀ ਹੈ। ਮੈਂ ਫੈਸਲਾ ਲੈਣ ਦਾ ਅਧਿਕਾਰ ਨਹੀਂ ਰੱਖਦਾ।
ਜੀ, ਸੋ ਇਹ ਮੇਰੇ ਨਾਲ ਸਨ ਸਰਦਾਰ ਰਾਜਦੇਵ ਸਿੰਘ ਜੀ ਖਾਲਸਾ, ਜਿਹੜੇ ਕਿ ਸਾਬਕਾ ਮੈਂਬਰ ਪਾਰਲੀਮੈਂਟ, ਪ੍ਰਸਿੱਧ ਵਕੀਲ ਨੇ। ਅੰਮ੍ਰਿਤਪਾਲ ਸਿੰਘ ਦੇ ਦੁਬਾਰਾ NSA ਦੇ ਵਿੱਚ ਕਿਉਂ ਵਾਧਾ ਕੀਤਾ ਗਿਆ, ਕਾਫੀ ਹੱਦ ਤੱਕ ਇਹਨਾਂ ਨੇ ਆਪਣੀ ਇਸ ਗੱਲਬਾਤ ਦੇ ਵਿੱਚ ਕਲੀਅਰ ਕੀਤਾ। ਤੁਸੀਂ ਵੇਖਦੇ ਰਹੋ ਚੈਨਲ G98 news. ਇਹੋ ਜਿਹੀ ਵਿਚਾਰ ਚਰਚਾ ਅਸੀਂ ਤੁਹਾਡੇ ਲਈ ਅਕਸਰ ਲੈ ਕੇ ਆਉਂਦੇ ਰਹਾਂਗੇ। ਤੁਸੀਂ ਆਪਣੀ ਰਾਏ ਜਿਹੜੀ ਉਹ ਟਿੱਪਣੀਆਂ ਦੇ ਵਿੱਚ ਜ਼ਰੂਰ ਦਿੰਦੇ ਰਹਿਣਾ ਜੀ।